ਸਤਿ ਸ਼੍ਰੀ ਅਕਾਲ ਜੀ। ਪੁੱਤ, ਹੁਣ ਬਸ ਤੂੰ ਇੱਕ ਵਾਰ ਉਹਦੇ ਨਾਲ ਗੱਲ ਕਰ ਲਾ। ਅਸੀਂ ਇਹੋ ਸੋਚ ਕੇ ਤੇਰਾ ਵਿਆਹ ਸੰਦੀਪ ਨਾਲ ਕੀਤਾ ਸੀ, ਇਸ ਲਈ ਹੁਣ ਤੈਨੂੰ ਹੀ ਗੱਲ ਕਰਨੀ ਪਊਗੀ। ਜਦੋਂ ਰਾਤ ਨੂੰ ਸੰਦੀਪ ਰਸੋਈ ਦੇ ਕੰਮ ਤੋਂ ਵਿਹਲੀ ਹੋ ਕੇ ਸਾਰਿਆਂ ਲਈ ਦੁੱਧ ਗਰਮ ਕਰਨ ਲੱਗੀ, ਉਦੋਂ ਉਹਦੀ ਨਨਾਣ ਰੂਬੀ ਤੇ ਪਤੀ ਕਵਲ ਸੱਸ ਦੇ ਕਮਰੇ 'ਚ ਹੀ ਬੈਠੇ ਗੱਲਾਂ ਕਰ ਰਹੇ ਸੀ ਤੇ ਜਿਵੇਂ ਹੀ ਉਹ ਦੁੱਧ ਲੈ ਕੇ ਆਪਣੀ ਸੱਸ ਦੇ ਕਮਰੇ 'ਚ ਗਈ ਤਾਂ ਤਿੰਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਹਜੇ ਉਹਦੇ ਵਿਆਹ ਨੂੰ ਦੋ ਮਹੀਨੇ ਹੀ ਹੋਏ ਸੀ ਤੇ ਅੱਜ ਜਦੋਂ ਇਹ ਗੱਲ ਸੁਣੀ ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਤੇ ਸੋਚਣ ਲੱਗੀ ਕਿ ਇਸ ਤੋਂ ਵੱਡਾ ਧੋਖਾ ਹੋਰ ਕੀ ਹੋ ਸਕਦਾ ਆ। ਉਹ ਜਿਵੇਂ ਹੀ ਦੁੱਧ ਲੈ ਕੇ ਅੰਦਰ ਗਈ ਤਾਂ ਸਾਰੇ ਚੁੱਪ ਹੋ ਗਏ ਤੇ ਉਸ ਤੋਂ ਬਾਅਦ ਜੋ ਉਹਦੀ ਨਨਾਣ ਨੇ ਕੀਤਾ, ਉਹਨੂੰ ਵੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ। ਗੁਰਮੀਤ ਕੌਰ ਦੀ ਬਸ ਇੱਕ ਹੀ ਚਾਹਤ ਸੀ ਕਿ ਉਹਦੀ ਬਹੂ ਅਮੀਰ ਖਾਨਦਾਨ ਤੋਂ ਆਵੇ ਤੇ ਸਾਡੇ ਘਰ ਇੰਨਾ ਦਾਜ ਲੈ ਕੇ ਆਵੇ ਕਿ ਰੱਖਣ ਦੀ ਵੀ ਜਗ੍ਹਾ ਨਾ ਬਚੇ। ਉਹਦਾ ਮੁੰਡਾ ਵੀ ਵਧੀਆ ਪੜ੍ਹਿਆ ਲਿਖਿਆ ਸੀ ਤੇ ਇੱਕ ਕੰਪਨੀ 'ਚ ਮੈਨੇਜਰ ਸੀ। ਉਹਨੂੰ ਆਪਣੇ ਮੁੰਡੇ ਦੇ ਮੈਨੇਜਰ ਹੋਣ ਦਾ ਬਹੁਤ ਘਮੰਡ ਸੀ ਤੇ ਇਸ ਲਈ ਉਹ ਅਮੀਰ ਤੋਂ ਅਮੀਰ ਰਿਸ਼ਤਾ ਲੱਭ ਰਹੀ ਸੀ। ਉਦੋਂ ਹੀ ਕਿਸੇ ਨੇ ਉਹਨਾਂ ਨੂੰ ਸੰਦੀਪ ਦਾ ਰਿਸ਼ਤਾ ਭੇਜਿਆ। ਸੰਦੀਪ ਦੇ ਪਰਿਵਾਰ ਨੂੰ ਗੁਰਮੀਤ ਕੌਰ ਦਾ ਮੁੰਡਾ ਕਵਲ ਆਪਣੀ ਕੁੜੀ ਸੰਦੀਪ ਲਈ ਪਸੰਦ ਆ ਗਿਆ। ਗੁਰਮੀਤ ਕੌਰ ਦੀ ਹਰ ਇੱਕ ਇੱਛਾ ਦਾ ਖਿਆਲ ਰੱਖਿਆ ਗਿਆ ਤੇ ਛੋਟੀ ਤੋਂ ਛੋਟੀ ਚੀਜ਼ ਵੀ ਦਾਜ ਦੀ ਲਿਸਟ 'ਚ ਸ਼ਾਮਲ ਹੋ ਗਈ। ਗੁਰਮੀਤ ਕੌਰ ਹੀ ਘਰ ਦੀ ਮੁਖੀ ਸੀ, ਕਿਉਂਕਿ ਉਹਦਾ ਘਰ ਵਾਲਾ ਪਹਿਲਾਂ ਹੀ ਇਸ ਦੁਨੀਆ ਤੋਂ ਚੱਲ ਵਸਿਆ ਸੀ। ਇਸ ਲਈ ਉਹ ਘਰ ਦੇ ਸਾਰੇ ਫੈਸਲੇ ਖੁਦ ਹੀ ਕਰਦੀ ਤੇ ਦੋਵੇਂ ਬੱਚੇ ਉਹਦੇ ਸਾਹਮਣੇ ਕੁਝ ਨਾ ਬੋਲਦੇ। ਪਹਿਲਾਂ ਉਹ ਰੂਬੀ ਦਾ ਹੀ ਵਿਆਹ ਕਰਨਾ ਚਾਹੁੰਦੀ ਸੀ, ਕਿਉਂਕਿ ਰੂਬੀ ਕਵਲ ਤੋਂ ਵੱਡੀ ਸੀ, ਪਰ ਰੂਬੀ ਦਾ ਵਿਆਹ ਉਹਦੇ ਪੱਕੇ ਰੰਗ ਦਾ ਕਰਕੇ ਨਹੀਂ ਹੋ ਰਿਹਾ ਸੀ ਤੇ ਇਸ ਤਰ੍ਹਾਂ ਚਾਰ ਸਾਲ ਬੀਤ ਗਏ ਤਾਂ ਉਹਨਾਂ ਨੇ ਕਵਲ ਦਾ ਵਿਆਹ ਕਰਨ ਦਾ ਫੈਸਲਾ ਕੀਤਾ ਤੇ ਆਪਣੇ ਸਾਰੇ ਅਰਮਾਨਾਂ ਨੂੰ ਪੂਰਾ ਕੀਤਾ। ਜਦੋਂ ਸੰਦੀਪ ਦਾਜ ਦੀ ਗੱਡੀ ਦੇ ਨਾਲ ਵਿਦਾ ਹੋ ਕੇ ਸਹੁਰੇ ਆਈ ਤਾਂ ਪੂਰਾ ਪਿੰਡ ਵੇਖਦਾ ਰਹਿ ਗਿਆ, ਕਿਉਂਕਿ ਇੰਨਾ ਦਾਜ ਅੱਜ ਤੱਕ ਪਿੰਡ ਵਿੱਚ ਕਿਸੇ ਦੀ ਵੀ ਬਹੂ ਦਾ ਨਹੀਂ ਆਇਆ ਸੀ। ਗੁਰਮੀਤ ਕੌਰ ਬੜੇ ਗਰਵ ਨਾਲ ਛਾਤੀ ਚੌੜੀ ਕਰਕੇ ਘਰ ਦੇ ਦਰਵਾਜ਼ੇ ਤੇ ਆਪਣੀ ਬਹੂ ਦੀ ਉਡੀਕ ਕਰਦੀ ਸੀ। ਸੰਦੀਪ ਜਦੋਂ ਦਰਵਾਜ਼ੇ ਤੇ ਆਈ ਤਾਂ ਸੱਸ ਨੇ ਬੜੀ ਖੁਸ਼ ਹੋ ਕੇ ਤੇਲ ਚੋ ਕੇ ਉਹਦਾ ਸਵਾਗਤ ਕੀਤਾ ਤਾਂ ਰੂਬੀ ਨੇ ਰਸਤਾ ਰੋਕ ਲਿਆ ਤੇ ਕਿਹਾ, ਇੰਨੀ ਆਸਾਨੀ ਨਾਲ ਅੰਦਰ ਨਹੀਂ ਜਾਣ ਦੇਵਾਂਗੀ, ਕਿਉਂਕਿ ਇੱਥੇ ਅੰਦਰ ਜਾਣ ਲਈ ਵੀ ਟੈਕਸ ਲੱਗਦਾ ਆ।
ਇਹ ਸੁਣ ਕੇ ਕਵਲ ਮੁਸਕਰਾ ਪਿਆ ਤੇ ਬੋਲਿਆ, ਹਾਂ ਭੈਣੇ, ਤੇਰਾ ਤਾਂ ਹੱਕ ਬਣਦਾ ਆ, ਆਖਿਰ ਇਕਲੌਤਾ ਭਰਾ ਆ ਤੇਰਾ। ਇਹ ਕਹਿ ਕੇ ਕਵਲ ਨੇ ਆਪਣੀ ਜੇਬ ਵਿੱਚੋਂ ਪੈਸੇ ਕੱਢ ਕੇ ਆਪਣੀ ਭੈਣ ਨੂੰ ਦੇਣ ਹੀ ਲੱਗਾ ਤਾਂ ਸੰਦੀਪ ਨੇ ਉਹਨੂੰ ਰੋਕ ਦਿੱਤਾ, ਇਹ ਕਹਿ ਕੇ ਕਿ ਇੰਨੇ ਕੁ ਪੈਸਿਆਂ ਨਾਲ ਕੀ ਹੋਵੇਗਾ, ਆਖਿਰ ਇਕਲੌਤੀ ਭੈਣ ਆ। ਤਾਂ ਉਹਨੇ ਆਪਣਾ ਪਰਸ ਖੋਲ੍ਹਿਆ ਤੇ ਉਹਦੇ ਵਿੱਚੋਂ ਦਸ ਹਜ਼ਾਰ ਰੁਪਏ ਕੱਢੇ ਤੇ ਕਵਲ ਨੂੰ ਦੇ ਦਿੱਤੇ। ਤਾਂ ਕਵਲ ਨੇ ਰੂਬੀ ਨੂੰ ਦੇ ਕੇ ਕਿਹਾ, ਭੈਣੇ ਹੁਣ ਤਾਂ ਖੁਸ਼ ਆ ਨਾ? ਤਾਂ ਰੂਬੀ ਨੇ ਟੇਢੀਆਂ ਨਜ਼ਰਾਂ ਨਾਲ ਪੈਸਿਆਂ ਵੱਲ ਵੇਖਿਆ ਤੇ ਫਿਰ ਸੰਦੀਪ ਨੂੰ ਕਿਹਾ, ਠੀਕ ਆ, ਕੰਮ ਚੱਲ ਹੀ ਜਾਊਗਾ, ਪਰ ਭਾਬੀ ਮੈਂ ਤਾਂ ਸੋਚਿਆ ਸੀ ਕਿ ਤੂੰ ਮੇਰੇ ਲਈ ਕੁਝ ਹੋਰ ਲੈ ਕੇ ਆਏਂਗੀ। ਸੰਦੀਪ ਹੈਰਾਨ ਖੜੀ ਉਹਦੇ ਵੱਲ ਵੇਖਦੀ ਰਹਿ ਗਈ ਤੇ ਬੋਲੀ, ਭੈਣੇ ਤੂੰ ਜੋ ਕਹੇਂਗੀ ਤੈਨੂੰ ਉਹ ਮਿਲੂਗਾ। ਤਾਂ ਕਵਲ ਨੇ ਕਿਹਾ, ਹੁਣ ਤਾਂ ਅੰਦਰ ਆਉਣ ਦੇ। ਤਾਂ ਗੁਰਮੀਤ ਕੌਰ ਨੇ ਬਹੂ ਨੂੰ ਅੰਦਰ ਆਉਣ ਦਾ ਇਸ਼ਾਰਾ ਕੀਤਾ। ਸੰਦੀਪ ਮਨ ਹੀ ਮਨ ਸੋਚ ਰਹੀ ਸੀ ਕਿ ਪੰਦਰਾਂ ਹਜ਼ਾਰ ਵੀ ਇਹਨੂੰ ਘੱਟ ਲੱਗਦੇ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹੋ ਜਿਹੀ ਵੀ ਕੋਈ ਰਸਮ ਹੁੰਦੀ ਆ। ਸੰਦੀਪ ਨੂੰ ਉਹਦੇ ਕਮਰੇ 'ਚ ਲਿਜਾ ਕੇ ਬਿਠਾ ਦਿੱਤਾ ਗਿਆ ਤਾਂ ਉਹਨੇ ਨਜ਼ਰ ਘੁਮਾ ਕੇ ਪੂਰੇ ਕਮਰੇ ਨੂੰ ਵੇਖਿਆ। ਕਵਲ ਨੂੰ ਪੁੱਛਣ ਤੇ ਪਤਾ ਲੱਗਾ ਕਿ ਇਹ ਉਹਦਾ ਹੀ ਕਮਰਾ ਆ। ਤਾਂ ਉਹ ਕਹਿਣ ਲੱਗੀ, ਕਵਲ ਤੈਨੂੰ ਇਸ ਗੱਲ ਦਾ ਤਾਂ ਖਿਆਲ ਰੱਖਣਾ ਚਾਹੀਦਾ ਸੀ ਕਿ ਤੇਰੀ ਨਵੀਂ ਨਵੇਲੀ ਦੁਲਹਨ ਆਉਣ ਵਾਲੀ ਆ, ਕਮਰੇ ਦੀ ਕੀ ਹਾਲਤ ਬਣਾਈ ਆ? ਤਾਂ ਕਵਲ ਨੇ ਕਿਹਾ, ਤੂੰ ਚਿੰਤਾ ਨਾ ਕਰ, ਹੁਣੇ ਸਜਾਵਟ ਕਰਨ ਵਾਲਾ ਵੀ ਆ ਜਾਊਗਾ, ਸਭ ਠੀਕ ਕਰ ਦੂਗਾ। ਤਾਂ ਉਦੋਂ ਹੀ ਉਹਦੀ ਸੱਸ ਆ ਗਈ ਤੇ ਬੋਲੀ, ਬਹੂ ਟਰੰਕ ਖੁਲਵਾਈ ਦੀ ਵੀ ਰਸਮ ਕਰ ਹੀ ਲੈ। ਸੰਦੀਪ ਸਮਝ ਨਾ ਪਾਈ ਤਾਂ ਸੱਸ ਨੇ ਉਹਨੂੰ ਆਪਣਾ ਟਰੰਕ ਖੋਲ੍ਹਣ ਨੂੰ ਕਿਹਾ। ਹੁਣ ਸੰਦੀਪ ਨੂੰ ਸਾਰਿਆਂ ਦੇ ਸਾਹਮਣੇ ਆਪਣਾ ਟਰੰਕ ਖੋਲ੍ਹਣ 'ਚ ਝਿਜਕ ਹੋ ਰਹੀ ਸੀ। ਉਹਨੇ ਜਿਵੇਂ ਹੀ ਟਰੰਕ ਖੋਲ੍ਹਿਆ ਤਾਂ ਸਭ ਤੋਂ ਉੱਤੇ ਉਹਦਾ ਨਾਈਟ ਡਰੈਸ ਰੱਖਿਆ ਹੋਇਆ ਸੀ। ਤੇਜ਼ੀ ਨਾਲ ਵੇਖਦੇ ਹੀ ਰੂਬੀ ਨੇ ਕਿਹਾ, ਭਾਬੀ ਇਹ ਕੀ ਆ? ਤਾਂ ਸੰਦੀਪ ਨੇ ਛੇਤੀ ਨਾਲ ਉਹ ਡਰੈਸ ਸਾਰਿਆਂ ਤੋਂ ਥੱਲੇ ਰੱਖ ਦਿੱਤੀ ਲੁਕਾ ਕੇ ਤੇ ਆਪਣੀ ਸੱਸ ਵੱਲ ਵੇਖਣ ਲੱਗੀ। ਤਾਂ ਸੱਸ ਨੇ ਕਿਹਾ, ਰੂਬੀ ਪੁੱਤ ਤੈਨੂੰ ਜੋ ਚਾਹੀਦਾ ਇਹਦੇ ਚੋਂ ਲੈ ਲਾ। ਤਾਂ ਰੂਬੀ ਨੇ ਵੀ ਕਹਿ ਦਿੱਤਾ ਕਿ ਮੈਨੂੰ ਤਾਂ ਉਹ ਚਾਹੀਦਾ ਆ ਜੋ ਭਾਬੀ ਨੇ ਹੁਣੇ-ਹੁਣੇ ਲੁਕਾਇਆ ਆ। ਇਹ ਸੁਣਦਿਆਂ ਹੀ ਸੰਦੀਪ ਅੱਖਾਂ ਪਾੜ ਕੇ ਆਪਣੀ ਨਨਾਣ ਵੱਲ ਵੇਖਣ ਲੱਗੀ। ਤਾਂ ਉਹਨੇ ਕਿਹਾ, ਭੈਣੇ ਉਹ ਤਾਂ ਮੇਰੀ ਨਾਈਟ ਡਰੈਸ ਆ, ਤੂੰ ਉਹਦਾ ਕੀ ਕਰੇਂਗੀ, ਉਹ ਨੈੱਟ ਦੀ ਬਣੀ ਆ। ਤਾਂ ਰੂਬੀ ਨੇ ਵੀ ਮੂੰਹ ਬਣਾ ਕੇ ਕਿਹਾ, ਸਾਡੇ ਘਰ ਇਹੋ ਜਿਹੇ ਕੱਪੜੇ ਕਿਉਂ ਲੈ ਕੇ ਆਈ ਆ? ਸੰਦੀਪ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਸ ਨਾਈਟ ਡਰੈਸ ਤੇ ਇੰਨਾ ਬਵਾਲ ਹੋ ਸਕਦਾ ਆ। ਰੂਬੀ ਦੇ ਚਿਹਰੇ ਤੇ ਗੁੱਸਾ ਵੇਖ ਕੇ ਕਵਲ ਨੇ ਤੁਰੰਤ ਕਿਹਾ, ਭੈਣੇ ਉਹ ਤਾਂ ਆਪਣੇ ਕਮਰੇ 'ਚ ਪਾਉਣ ਲਈ ਲਿਆਈ ਸੀ, ਤੁਸੀਂ ਤਾਂ ਉਹਦੇ ਪਿੱਛੇ ਹੀ ਪੈ ਗਏ ਹੋ। ਤਾਂ ਰੂਬੀ ਨੇ ਆਪਣੀ ਮਾਂ ਵੱਲ ਵੇਖਿਆ ਤੇ ਕਿਹਾ, ਮੰਮੀ, ਇਹ ਸਭ ਜੋ ਹੋ ਰਿਹਾ ਆ ਨਾ, ਇਹ ਠੀਕ ਨਹੀਂ ਆ। ਵੇਖ ਰਹੀ ਆ ਨਾ ਕਿਵੇਂ ਬੋਲ ਰਿਹਾ ਆ? ਜੇ ਹੁਣੇ ਕੰਟਰੋਲ ਨਾ ਕੀਤਾ ਤਾਂ ਸਾਰਾ ਕੁਝ ਹੱਥੋਂ ਨਿਕਲ ਜਾਣਾ ਆ। ਸੰਦੀਪ ਤਾਂ ਇਹ ਸਭ ਵੇਖ ਕੇ ਹੱਕੀ ਬੱਕੀ ਰਹਿ ਗਈ। ਉਹਨੂੰ ਤਾਂ ਸਮਝ ਹੀ ਨਹੀਂ ਆਇਆ ਕਿ ਰੂਬੀ ਇਸ ਤਰ੍ਹਾਂ ਕਿਉਂ ਕਹਿ ਰਹੀ ਆ। ਉਹਨੇ ਇਹੋ ਜਿਹਾ ਵੀ ਕੀ ਕਰ ਦਿੱਤਾ ਆ ਜਿਹੜਾ ਰੂਬੀ ਨੂੰ ਇੰਨਾ ਗੁੱਸਾ ਆ ਗਿਆ। ਸੱਸ ਨੇ ਅਗਲੇ ਦਿਨ ਸੰਦੀਪ ਨੂੰ ਪਹਿਲੀ ਰਸੋਈ ਦਾ ਖਾਣਾ ਬਣਾਉਣ ਨੂੰ ਕਿਹਾ ਤਾਂ ਰੂਬੀ ਨੇ ਕਿਹਾ, ਇਹਦੇ ਚਾਲ ਢੰਗ ਤੋਂ ਲੱਗਦਾ ਤਾਂ ਨਹੀਂ ਕਿ ਇਹ ਪਾਣੀ ਵੀ ਬਾਲ ਸਕਦੀ ਆ। ਸੰਦੀਪ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਰੂਬੀ ਅਚਾਨਕ ਇੰਨਾ ਕਿਉਂ ਚਿੜ ਰਹੀ ਆ। ਉਹਨੇ ਵੀ ਸੋਚ ਲਿਆ ਕਿ ਮੈਂ ਵੀ ਖਾਮੋਸ਼ੀ ਨਾਲ ਰੂਬੀ ਦੇ ਮੂੰਹ ਤੇ ਤਮਾਚਾ ਮਾਰ ਕੇ ਰਹੂੰਗੀ। ਆਖਿਰ ਉਹ ਇੱਥੇ ਬਹੂ ਬਣ ਕੇ ਆਈ ਆ, ਇਹ ਸਭ ਬਰਦਾਸ਼ਤ ਕਰਨੀ। ਸੰਦੀਪ ਨੇ ਆਪਣੀ ਸੱਸ ਨੂੰ ਪੁੱਛਿਆ ਕਿ ਮਾਂ ਜੀ, ਕੀ ਬਣਾਉਣਾ ਆ? ਤਾਂ ਸੱਸ ਨੇ ਕਿਹਾ ਕਿ ਜੋ ਤੈਨੂੰ ਸੌਖਾ ਲੱਗੇ ਉਹ ਬਣਾ ਲਾ। ਪਰ ਰੂਬੀ ਨੇ ਕਿਹਾ, ਮਾਂ, ਇੰਨੀ ਆਸਾਨ ਚੀਜ਼ ਕਿਉਂ ਬਣਾਉਣ ਨੂੰ ਕਹਿ ਰਹੀ ਆ? ਇਹੋ ਤਾਂ ਅੱਜ ਅਸਲੀ ਇਮਤਿਹਾਨ ਆ ਜਿਹੜਾ ਇਹਨੂੰ ਦੇਣਾ ਹੀ ਪਊਗਾ। ਚੱਲ ਅੱਜ ਭਾਬੀ ਤੂੰ ਚਾਈਨੀਜ਼ ਬਣਾ ਕੇ ਦਿਖਾ, ਵੇਖਦੇ ਆਂ ਕਿਹੋ ਜਿਹਾ ਬਣਾਉਂਦੀ ਆ ਤੂੰ। ਤਾਂ ਸੱਸ ਨੇ ਤੁਰੰਤ ਕਿਹਾ ਕਿ ਮੈਂ ਚਾਈਨੀਜ਼ ਨਹੀਂ ਖਾਂਦੀ। ਤਾਂ ਸੰਦੀਪ ਨੇ ਕਹਿ ਦਿੱਤਾ ਕਿ ਮੈਂ ਮਾਂ ਜੀ ਤੁਹਾਡੇ ਲਈ ਕੁਝ ਹੋਰ ਬਣਾ ਦੂੰਗੀ। ਸੰਦੀਪ ਰਸੋਈ ਵਿੱਚ ਖਾਣਾ ਬਣਾਉਣ ਚਲੀ ਗਈ, ਪਰ ਰੂਬੀ ਆਪਣੀ ਮਾਂ ਦੇ ਕੰਨ ਭਰਨ ਲੱਗੀ, ਮੰਮੀ, ਇਹਦੇ ਨਾਲ ਇੰਨਾ ਪਿਆਰ ਨਾਲ ਪੇਸ਼ ਆਉਣ ਦੀ ਕੋਈ ਲੋੜ ਨਹੀਂ ਆ, ਮੈਨੂੰ ਇਹਦੇ ਰੰਗ ਢੰਗ ਚੰਗੇ ਨਹੀਂ ਲੱਗਦੇ। ਤਾਂ ਗੁਰਮੀਤ ਕੌਰ ਨੇ ਰੂਬੀ ਨੂੰ ਕਿਹਾ, ਲੈ ਹਜੇ ਤਾਂ ਸਾਨੂੰ ਇਹਦੇ ਨਾਲ ਬੜੇ ਕੰਮ ਆ, ਅਸੀਂ ਇਹਦੇ ਕੋਲੋਂ ਬੜੇ ਕੰਮ ਲੈਣੇ ਆ, ਇਸੇ ਲਈ ਮੈਂ ਸ਼ਾਂਤ ਆ। ਹਜੇ ਨਵੀਂ ਨਵੀਂ ਗੱਲ ਆ, ਜੇ ਹੁਣੇ ਇਹਨੂੰ ਕੁਝ ਬੁਰਾ ਲੱਗ ਗਿਆ ਤਾਂ ਸਾਨੂੰ ਹੀ ਨੁਕਸਾਨ ਹੋਣਾ ਆ। ਤੂੰ ਇਹ ਨਾ ਭੁੱਲ ਕਿ ਇਹਦਾ ਪਿਓ ਕਿੰਨਾ ਅਮੀਰ ਆ ਤੇ ਕਿੰਨੇ ਪੈਸੇ ਆ ਉਹਦੇ ਕੋਲ। ਸੰਦੀਪ ਜਾਣਦੀ ਹੀ ਨਹੀਂ ਸੀ ਕਿ ਮੇਰੀ ਸੱਸ ਤੇ ਨਨਾਣ ਦੇ ਦਿਮਾਗ 'ਚ ਕੀ ਚੱਲ ਰਿਹਾ ਆ। ਉਹ ਤਾਂ ਖੁਦ ਨੂੰ ਸਾਬਿਤ ਕਰਨ ਲਈ ਰਸੋਈ 'ਚ ਚਾਈਨੀਜ਼ ਬਣਾਉਣ ਵਿੱਚ ਲੱਗੀ ਸੀ। ਤਾਂ ਕਵਲ ਨੇ ਆ ਕੇ ਪੁੱਛਿਆ ਕਿ ਸੰਦੀਪ, ਤੈਨੂੰ ਬਣਾਉਣਾ ਤਾਂ ਆਉਂਦਾ ਆ ਨਾ? ਜੇ ਨਹੀਂ ਬਣਾਉਣਾ ਆਉਂਦਾ ਤਾਂ ਤੂੰ ਮੈਨੂੰ ਦੱਸ ਦੇ, ਮੈਂ ਚੋਰੀ ਚੋਰੀ ਬਾਹਰੋਂ ਮੰਗਵਾ ਲੈਣਾ ਆ। ਤਾਂ ਸੰਦੀਪ ਨੇ ਕਿਹਾ ਕਿ ਤੁਸੀਂ ਬਸ ਚੁੱਪਚਾਪ ਬਾਹਰ ਜਾ ਕੇ ਬਹਿ ਜਾਓ ਤੇ ਵੇਖੋ ਕਿ ਮੈਂ ਕੀ ਕਰਦੀ ਆ। ਰੂਬੀ ਰਸੋਈ 'ਚ ਆਈ ਤੇ ਬੋਲੀ, ਭਾਬੀ, ਹੁਣੇ ਦੱਸ ਦੇ, ਜੇ ਨਹੀਂ ਬਣਾਉਣਾ ਆਉਂਦਾ ਤਾਂ ਬਾਜ਼ਾਰੋਂ ਮੰਗਵਾ ਲਵਾਂਗੇ, ਐਵੇਂ ਫਾਲਤੂ 'ਚ ਘਰ ਦਾ ਸਮਾਨ ਨਾ ਖਰਾਬ ਕਰੀਂ। ਸੰਦੀਪ ਸਮਝ ਗਈ ਕਿ ਰੂਬੀ ਥੋੜੀ ਖੜੂਸ ਜਿਹੀ ਆ, ਇਸ ਲਈ ਉਹਨੇ ਸਿਰਫ ਮੁਸਕਰਾ ਕੇ ਹੌਲੀ ਜਿਹੀ ਕਿਹਾ ਕਿ ਨਹੀਂ ਭੈਣੇ, ਮੈਂ ਕਰ ਲੂੰਗੀ। ਹੁਣ ਸਾਰੇ ਚੁੱਪਚਾਪ ਸ਼ਾਂਤੀ ਨਾਲ ਬਹਿ ਗਏ ਤੇ ਰੂਬੀ ਇਹੋ ਉਮੀਦ 'ਚ ਸੀ ਕਿ ਸੰਦੀਪ ਕੁਝ ਨਹੀਂ ਬਣਾ ਸਕੂਗੀ, ਪਰ ਸੰਦੀਪ ਨੇ ਇੱਕ ਘੰਟੇ ਬਾਅਦ ਛੇਤੀ ਛੇਤੀ ਟੇਬਲ ਤੇ ਖਾਣਾ ਲਗਾਉਣਾ ਸ਼ੁਰੂ ਕਰ ਦਿੱਤਾ। ਕਵਲ ਨੇ ਬੈਠਦੇ ਹੀ ਕਿਹਾ ਕਿ ਵਾਹ, ਖੁਸ਼ਬੂ ਖੁਸ਼ਬੂ ਤਾਂ ਬੜੀ ਸੋਹਣੀ ਆ ਰਹੀ ਆ। ਤਾਂ ਰੂਬੀ ਸੰਦੀਪ ਨੂੰ ਘੂਰਨ ਲੱਗੀ। ਖਾਣਾ ਖਾਂਦਿਆਂ ਹੀ ਕਵਲ ਤਾਰੀਫ ਕਰਨ ਲੱਗਾ, ਪਰ ਰੂਬੀ ਕੁਝ ਨਾ ਬੋਲੀ। ਖਾਣਾ ਖਾਣ ਤੋਂ ਬਾਅਦ ਸੰਦੀਪ ਨੇ ਸਾਰੇ ਭਾਂਡੇ ਚੁੱਕ ਕੇ ਰਸੋਈ 'ਚ ਰੱਖ ਦਿੱਤੇ ਤੇ ਹੱਥ ਧੋ ਕੇ ਜਦੋਂ ਬਾਹਰ ਜਾਣ ਲੱਗੀ ਤਾਂ ਰੂਬੀ ਨੇ ਕਿਹਾ, ਭਾਬੀ, ਰਸੋਈ 'ਚ ਜੂਠੇ ਭਾਂਡੇ ਛੱਡ ਕੇ ਕਿੱਥੇ ਚੱਲੀ ਆ? ਤਾਂ ਸੰਦੀਪ ਇਹ ਸੁਣ ਕੇ ਹੈਰਾਨ ਹੋ ਗਈ ਤੇ ਬੋਲੀ, ਭੈਣੇ, ਸਵੇਰੇ ਕੰਮ ਵਾਲੀ ਤਾਂ ਆਊਗੀ ਨਾ, ਇਸੇ ਲਈ ਛੱਡ ਦਿੱਤੇ ਆ। ਤਾਂ ਰੂਬੀ ਨੇ ਗੁੱਸੇ ਨਾਲ ਕਿਹਾ ਕਿ ਸਾਡੇ ਘਰ ਕੰਮ ਵਾਲੀ ਨਹੀਂ ਆਉਂਦੀ, ਕਿਉਂਕਿ ਸਾਨੂੰ ਕੰਮ ਵਾਲੀ ਰੱਖਣ ਦਾ ਕੋਈ ਸ਼ੌਂਕ ਨਹੀਂ ਆ। ਉਦੋਂ ਹੀ ਗੁਰਮੀਤ ਕੌਰ ਨੇ ਆ ਕੇ ਸੰਦੀਪ ਨੂੰ ਮੁਸਕਰਾ ਕੇ ਕਿਹਾ, ਉਹ ਕੀ ਆ ਨਾ ਪੁੱਤ, ਮੈਨੂੰ ਕੰਮ ਵਾਲੀ ਦੇ ਹੱਥ ਦਾ ਕੰਮ ਪਸੰਦ ਨਹੀਂ ਨਾ ਆਉਂਦਾ। ਉਹ ਤਾਂ ਗੰਦ ਛੱਡ ਕੇ ਚਲੀ ਜਾਂਦੀ ਆ, ਚੰਗੀ ਤਰ੍ਹਾਂ ਸਫਾਈ ਵੀ ਨਹੀਂ ਕਰਦੀ, ਇਸ ਲਈ ਮੈਂ ਘਰ ਕੰਮ ਵਾਲੀ ਨਹੀਂ ਆਉਣ ਦਿੰਦੀ। ਪਰ ਰਾਤ ਨੂੰ ਜੂਠੇ ਭਾਂਡੇ ਛੱਡ ਕੇ ਜਾਣਾ ਅਪਸ਼ਗਨ ਹੁੰਦਾ ਆ। ਘਰ ਦੀ ਸੁੱਖ ਸ਼ਾਂਤੀ ਲਈ ਭਾਂਡੇ ਰਾਤ ਨੂੰ ਹੀ ਧੋਣੇ ਚਾਹੀਦੇ ਆ। ਆਪਣੀ ਸੱਸ ਦੀ ਇਹ ਸਿੱਖਿਆ ਸੁਣ ਕੇ ਸੰਦੀਪ ਵੇਖਦੀ ਹੀ ਰਹਿ ਗਈ। ਉਹ ਬਹੁਤ ਥੱਕ ਗਈ ਸੀ। ਤਾਂ ਰੂਬੀ ਨੇ ਕਿਹਾ, ਵੇਖ, ਹੁਣ ਤਾਂ ਭਾਬੀ ਇਹ ਘਰ ਤੇਰਾ ਆ ਤੇ ਤੂੰ ਹੀ ਇਹਨੂੰ ਸਾਂਭਣਾ ਆ। ਜੇ ਹੁਣ ਤੋਂ ਹੀ ਨਿਯਮ ਬਣਾ ਲੇਂਗੀ ਤਾਂ ਅੱਗੇ ਜਾ ਕੇ ਤੈਨੂੰ ਹੀ ਸੌਖਾ ਹੋਣਾ ਆ। ਸੰਦੀਪ ਫਿਰ ਵਿਚਾਰੀ ਰਸੋਈ 'ਚ ਗਈ ਤੇ ਭਾਂਡੇ ਧੋਣ ਲੱਗੀ। ਉਧਰ ਕਵਲ ਕਮਰੇ 'ਚ ਉਹਦਾ ਇੰਤਜ਼ਾਰ ਕਰ ਰਿਹਾ ਸੀ। ਰਸੋਈ ਵੱਲ ਜਾਣ ਹੀ ਲੱਗਾ ਸੀ ਕਿ ਉਦੋਂ ਹੀ ਰੂਬੀ ਨੇ ਉਹਦਾ ਹੱਥ ਫੜ ਲਿਆ ਤੇ ਕਿਹਾ, ਕਿੱਥੇ ਚੱਲਿਆ ਆ? ਤੈਨੂੰ ਯਾਦ ਆ ਨਾ ਸਾਡੇ ਵਿੱਚ ਕੀ ਗੱਲ ਹੋਈ ਸੀ? ਕਰਨ ਦੇ ਉਹਨੂੰ ਇਕੱਲੀ ਨੂੰ ਕੰਮ। ਇਤਫਾਕ ਨਾਲ ਸੰਦੀਪ ਵੀ ਰਸੋਈ ਚੋਂ ਬਾਹਰ ਆ ਗਈ ਤੇ ਉਹਨੇ ਇਹ ਗੱਲ ਸੁਣ ਲਈ। ਉਹਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ। ਉਹਨੇ ਕਮਰੇ 'ਚ ਜਾ ਕੇ ਕਵਲ ਨੂੰ ਪੁੱਛਿਆ ਕਿ ਤੁਹਾਡੇ ਦੋਵਾਂ 'ਚ ਇਹੋ ਜਿਹੀ ਕਿਹੜੀ ਗੱਲ ਹੋਈ ਸੀ? ਤਾਂ ਕਵਲ ਨੇ ਕਿਹਾ ਕਿ ਨਹੀਂ, ਭੈਣ ਦਾ ਮਤਲਬ ਇਹ ਸੀ ਕਿ ਅਸੀਂ ਮਾਂ ਨੂੰ ਸਮਝਾ ਕੇ ਕੰਮ ਵਾਲੀ ਲਵਾ ਦੇਵਾਂਗੇ, ਬਸ ਉਹ ਇਹੋ ਕਹਿ ਰਹੀ ਸੀ। ਸੰਦੀਪ ਨੂੰ ਭਰੋਸਾ ਤਾਂ ਨਾ ਹੋਇਆ, ਪਰ ਉਹ ਚੁੱਪ ਹੋ ਗਈ। ਉਦੋਂ ਹੀ ਸੱਸ ਨੇ ਸੰਦੀਪ ਨੂੰ ਆਵਾਜ਼ ਦਿੱਤੀ ਤੇ ਕਿਹਾ ਕਿ ਬਹੂ, ਸਾਡੇ ਘਰ ਸਾਰੇ ਰਾਤ ਨੂੰ ਦੁੱਧ ਪੀ ਕੇ ਸੌਂਦੇ ਆ ਤੇ ਅੱਜ ਤੋਂ ਇਹ ਤੇਰਾ ਕੰਮ ਆ ਕਿ ਤੂੰ ਸਾਰਿਆਂ ਨੂੰ ਦੁੱਧ ਗਰਮ ਕਰਕੇ ਦੇਵੇਂਗੀ। ਸੰਦੀਪ ਫਿਰ ਵਾਪਸ ਰਸੋਈ 'ਚ ਗਈ ਤੇ ਸਾਰਿਆਂ ਲਈ ਦੁੱਧ ਗਰਮ ਕਰਨ ਲੱਗੀ। ਦੁੱਧ ਲੈ ਕੇ ਸਭ ਤੋਂ ਪਹਿਲਾਂ ਉਹ ਸੱਸ ਦੇ ਕਮਰੇ 'ਚ ਜਾਣ ਹੀ ਲੱਗੀ ਕਿ ਉਦੋਂ ਹੀ ਦਰਵਾਜ਼ੇ ਤੇ ਉਹਨੂੰ ਅੰਦਰੋਂ ਕੋਈ ਆਵਾਜ਼ ਸੁਣਾਈ ਦਿੱਤੀ। ਅੰਦਰ ਹੋ ਰਹੀਆਂ ਗੱਲਾਂ ਸੁਣੀਆਂ ਤਾਂ ਉਹਦੇ ਹੋਸ਼ ਉੱਡ ਗਏ। ਉਹਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਕਵਲ ਵੀ ਇਹਨਾਂ ਸਾਰੀਆਂ ਗੱਲਾਂ ਦਾ ਹਿੱਸਾ ਆ। ਗੁਰਮੀਤ ਕੌਰ ਕਹਿ ਰਹੀ ਸੀ ਕਿ ਕਵਲ ਪੁੱਤ, ਇਹ ਰਿਸ਼ਤਾ ਹੱਥੋਂ ਨਹੀਂ ਜਾਣਾ ਚਾਹੀਦਾ। ਬਹੁਤ ਮੁਸ਼ਕਲ ਨਾਲ ਰੂਬੀ ਲਈ ਰਿਸ਼ਤਾ ਮਿਲਿਆ ਆ, ਜਿਹੜੇ ਇੰਨੇ ਕੁ ਦਾਜ ਤੇ ਹੀ ਰਾਜੀ ਹੋ ਗਏ ਆ। ਸੰਦੀਪ ਮੈਨੂੰ ਇਸੇ ਲਈ ਪਸੰਦ ਆਈ ਸੀ ਕਿਉਂਕਿ ਉਹਦਾ ਪਿਓ ਬੜਾ ਅਮੀਰ ਆ ਤੇ ਮੈਨੂੰ ਪੂਰੀ ਉਮੀਦ ਆ ਕਿ ਉਹ ਆਪਣੇ ਪਿਓ ਕੋਲੋਂ ਦਸ ਲੱਖ ਰੁਪਏ ਲਿਆ ਕੇ ਦੇ ਸਕਦੀ ਆ ਤੇ ਉਹਦੇ ਗਹਿਣੇ ਵੀ ਰੂਬੀ ਦੇ ਕੰਮ ਆ ਜਾਣਗੇ ਤੇ ਆਪਾਂ ਵੀ ਦਸ ਲੱਖ ਰੁਪਏ ਵਿਆਹ ਤੇ ਲਾ ਦੇਵਾਂਗੇ ਤਾਂ ਵੀਹ ਲੱਖ ਚ ਰੂਬੀ ਦਾ ਵਿਆਹ ਵਧੀਆ ਹੋ ਜਾਣਾ ਆ। ਬਸ ਹੁਣ ਤੂੰ ਕਿਸੇ ਤਰ੍ਹਾਂ ਸੰਦੀਪ ਨੂੰ ਮਨਾਉਣਾ ਆ ਜਿਹਦੇ ਨਾਲ ਮੇਰੀ ਰੂਬੀ ਦਾ ਵਿਆਹ ਹੋ ਸਕੇ। ਇਸ ਸ਼ਰਤ ਤੇ ਤਾਂ ਅਸੀਂ ਤੇਰਾ ਵਿਆਹ ਸੰਦੀਪ ਨਾਲ ਕਰਵਾਇਆ ਆ। ਤੇ ਰੂਬੀ, ਤੂੰ ਆਪਣਾ ਮੂੰਹ ਬੰਦ ਹੀ ਰੱਖਿਆ ਕਰ। ਜੇ ਤੂੰ ਉਹਦੇ ਨਾਲ ਇਹੋ ਜਿਹਾ ਵਿਵਹਾਰ ਕਰੇਂਗੀ ਤਾਂ ਉਹ ਆਪਣੇ ਘਰੋਂ ਕੁਝ ਨਹੀਂ ਲੈ ਕੇ ਆਊਗੀ। ਇਹ ਸੁਣ ਕੇ ਤਾਂ ਸੰਦੀਪ ਦੇ ਹੋਸ਼ ਉੱਡ ਗਏ। ਕੁਝ ਦੇਰ ਸੰਦੀਪ ਉੱਥੇ ਹੀ ਗੱਲਾਂ ਸੁਣਦੀ ਰਹੀ ਤੇ ਫਿਰ ਦੁੱਧ ਲੈ ਕੇ ਕਮਰੇ 'ਚ ਆ ਗਈ। ਸੰਦੀਪ ਨੂੰ ਵੇਖਦੇ ਹੀ ਤਿੰਨੇ ਚੁੱਪ ਹੋ ਗਏ। ਸੰਦੀਪ ਪੁੱਤ, ਤੂੰ ਦੁੱਧ ਲੈ ਆਈ ਆ? ਕਵਲ, ਮੈਨੂੰ ਤਾਂ ਲੱਖਾਂ 'ਚੋਂ ਇੱਕ ਬਹੂ ਮਿਲੀ ਆ। ਸੰਦੀਪ ਮੁਸਕਰਾਈ ਤੇ ਮਨ 'ਚ ਸੋਚਣ ਲੱਗੀ ਕਿ ਕਿਵੇਂ ਮੱਖਣ ਲਾ ਰਹੀ ਆ ਮੈਨੂੰ ਬੁੱਢੀ, ਪਰ ਮੈਂ ਇਹਨਾਂ ਦੇ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੀ। ਸੰਦੀਪ ਦੁੱਧ ਰੱਖ ਕੇ ਆਪਣੇ ਕਮਰੇ 'ਚ ਵਾਪਸ ਚਲੀ ਗਈ ਤੇ ਜਦੋਂ ਤੱਕ ਕਵਲ ਆਇਆ ਤਾਂ ਉਹ ਸੌਂ ਗਈ। ਕਵਲ ਬਹੁਤ ਹੈਰਾਨ ਹੋਇਆ। ਅਗਲੇ ਦਿਨ ਕਵਲ ਨੇ ਕਿਹਾ, ਸੰਦੀਪ ਘੁੰਮਣ ਕਿੱਥੇ ਜਾਏਂਗੀ? ਤਾਂ ਸੰਦੀਪ ਨੇ ਕਿਹਾ ਕਿ ਮੈਂ ਕਿਤੇ ਨਹੀਂ ਜਾਣਾ। ਤਾਂ ਉਦੋਂ ਹੀ ਰੂਬੀ ਨੇ ਆ ਕੇ ਕਿਹਾ ਕਿ ਕਵਲ, ਵੇਖ ਕਿੰਨੀ ਚੰਗੀ ਘਰ ਵਾਲੀ ਮਿਲੀ ਆ ਤੈਨੂੰ, ਤੇਰਾ ਕਿੰਨਾ ਖਰਚਾ ਬਚਾਉਂਦੀ ਆ। ਤਾਂ ਸੰਦੀਪ ਨੂੰ ਬਹੁਤ ਗੁੱਸਾ ਆਇਆ ਇਹ ਸੁਣ ਕੇ ਤੇ ਉਹਨੇ ਉੱਚੀ ਆਵਾਜ਼ 'ਚ ਕਿਹਾ, ਇਹ ਜਿਹੜੇ ਪੈਸੇ ਬਚ ਰਹੇ ਆ ਨਾ, ਇਹ ਤੇਰੇ ਹੀ ਤਾਂ ਕੰਮ ਆਉਣਗੇ, ਇਸੇ ਲਈ ਇੰਨਾ ਖੁਸ਼ ਹੋ ਰਹੀ ਆ ਨਾ ਤੂੰ। ਇਹ ਸੁਣਦਿਆਂ ਹੀ ਰੂਬੀ ਨੇ ਗੁੱਸੇ 'ਚ ਕਿਹਾ, ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ ਭਾਬੀ ਤੂੰ? ਤਾਂ ਸੰਦੀਪ ਬਿਨਾਂ ਕੁਝ ਬੋਲੇ ਉੱਥੋਂ ਚਲੀ ਗਈ। ਰੂਬੀ ਨੇ ਕਵਲ ਨੂੰ ਕਿਹਾ ਕਿ ਕਿਤੇ ਇਹਨੇ ਆਪਣੀਆਂ ਗੱਲਾਂ ਤਾਂ ਨਹੀਂ ਸੁਣ ਲਈਆਂ। ਸੰਦੀਪ ਚੁੱਪਚਾਪ ਘਰ ਦੇ ਕੰਮ ਕਰਦੀ ਰਹੀ ਤੇ ਉਡੀਕ ਕਰਦੀ ਰਹੀ ਕਿ ਕਦੋਂ ਉਹਦੇ ਨਾਲ ਪੈਸਿਆਂ ਬਾਰੇ ਇਹ ਗੱਲ ਕਰਨਗੇ।
ਇੱਕ ਹਫ਼ਤੇ ਬਾਅਦ ਸੱਸ ਨੇ ਨਾਸ਼ਤਾ ਕਰਦੇ ਕਰਦੇ ਕਿਹਾ, ਕਵਲ ਪੁੱਤ, ਹੁਣ ਤਾਂ ਆਪਾਂ ਨੂੰ ਛੇਤੀ ਛੇਤੀ ਸਾਰਾ ਕੁਝ ਕਰਨਾ ਪਊਗਾ, ਕਿਉਂਕਿ ਉਹਨਾਂ ਦਾ ਫੋਨ ਆਇਆ ਸੀ ਕਿ ਜੇ ਅਸੀਂ ਛੇਤੀ ਜਵਾਬ ਨਾ ਦਿੱਤਾ ਤਾਂ ਉਹ ਆਪਣੇ ਮੁੰਡੇ ਦਾ ਰਿਸ਼ਤਾ ਕਿਤੇ ਹੋਰ ਕਰ ਦੇਣਗੇ। ਵੇਖ, ਜੇ ਤੂੰ ਸੰਦੀਪ ਨਾਲ ਗੱਲ ਨਹੀਂ ਕਰ ਸਕਦਾ ਤਾਂ ਮੈਂ ਕਰਾਂ। ਰਸੋਈ 'ਚ ਚਾਹ ਬਣਾਉਂਦੀ ਸੰਦੀਪ ਇਹ ਸਾਰਾ ਕੁਝ ਸੁਣਦੀ ਸੀ। ਜਿਵੇਂ ਹੀ ਉਹ ਚਾਹ ਲੈ ਕੇ ਬਾਹਰ ਆਈ ਤਾਂ ਗੁਰਮੀਤ ਕੌਰ ਨੇ ਕਿਹਾ, ਸੰਦੀਪ, ਉਹ ਕੀ ਆ ਨਾ ਪੁੱਤ, ਅਸੀਂ ਰੂਬੀ ਲਈ ਕਿੰਨੇ ਸਾਲਾਂ ਦਾ ਰਿਸ਼ਤਾ ਲੱਭ ਰਹੇ ਸੀ ਤੇ ਉਹਦਾ ਵਿਆਹ ਨਹੀਂ ਹੁੰਦਾ ਸੀ, ਕਿਉਂਕਿ ਮੁੰਡਿਆਂ ਨੂੰ ਸਾਵਲਾ ਰੰਗ ਪਸੰਦ ਨਹੀਂ ਸੀ ਨਾ ਆਉਂਦਾ। ਇਸੇ ਕਰਕੇ ਵਾਰ-ਵਾਰ ਦਾਜ ਦੀ ਮੰਗ ਵੀ ਬਹੁਤੀ ਹੁੰਦੀ ਸੀ। ਬਹੂ, ਤੇਰੇ ਪੇਕੇ ਤਾਂ ਕੋਈ ਘਾਟਾ ਨਹੀਂ ਆ, ਤਾਂ ਤੂੰ ਆਪਣੇ ਪਾਪਾ ਨੂੰ ਜਾ ਕੇ ਦਸ ਲੱਖ ਰੁਪਏ ਦੇਣ ਦੀ ਗੱਲ ਕਰ ਲਾ ਨਾ ਉਹਨਾਂ ਨਾਲ, ਮੇਰੀ ਰੂਬੀ ਦਾ ਵਿਆਹ ਹੋ ਜਾਊਗਾ। ਤੇ ਵੈਸੇ ਵੀ ਤੇਰੇ ਪਾਪਾ ਰੂਬੀ ਨੂੰ ਵਿਆਹ ਤੇ ਕੋਈ ਤੋਹਫਾ ਤਾਂ ਦੇਣਗੇ ਹੀ, ਤਾਂ ਇਹੋ ਸਹੀ। ਸੰਦੀਪ ਇਹ ਸੁਣ ਕੇ ਗੁੱਸੇ ਨਾਲ ਫਟ ਗਈ, ਕਿਉਂਕਿ ਉਹ ਤਾਂ ਇੰਨੇ ਦਿਨਾਂ ਤੋਂ ਪਹਿਲਾਂ ਹੀ ਜਵਾਲਾਮੁਖੀ ਬਣੀ ਹੋਈ ਸੀ, ਜਦੋਂ ਦੀ ਉਹਨੂੰ ਸੱਚਾਈ ਪਤਾ ਲੱਗੀ ਸੀ। ਸੰਦੀਪ ਨੇ ਉੱਚੀ ਆਵਾਜ਼ ਵਿੱਚ ਕਿਹਾ, ਮੈਂ ਤਾਂ ਕਿੱਦਣ ਦੀ ਉਡੀਕ ਕਰਦੀ ਸੀ ਕਿ ਕਦੋਂ ਤੁਹਾਡੇ ਮੂੰਹੋਂ ਇਹ ਗੱਲ ਨਿਕਲੂਗੀ, ਪਰ ਕਿਸੇ ਦੀ ਹਿੰਮਤ ਨਹੀਂ ਹੋ ਰਹੀ ਸੀ। ਰੂਬੀ ਨੇ ਟੇਢੀਆਂ ਨਜ਼ਰਾਂ ਨਾਲ ਸੰਦੀਪ ਵੱਲ ਵੇਖਿਆ ਤੇ ਬੋਲੀ, ਤੂੰ ਨਾ ਆਪਣੇ ਇਹ ਤੇਵਰ ਠੀਕ ਕਰ ਲਾ, ਇਹ ਤੇਰੇ ਪੇਕੇ ਨਹੀਂ ਸਹੁਰੇ ਆ, ਇਹ ਤੇਵਰ ਤੇਰੇ ਇੱਥੇ ਕੋਈ ਬਰਦਾਸ਼ਤ ਨਹੀਂ ਕਰੂਗਾ। ਤਾਂ ਸੰਦੀਪ ਨੇ ਵੀ ਅੱਖਾਂ ਕੱਢ ਕੇ ਰੂਬੀ ਨੂੰ ਕਿਹਾ, ਤਾਂ ਤੂੰ ਕੀ ਸੋਚ ਰਹੀ ਸੀ ਕਿ ਮੈਂ ਇੱਥੇ ਬਰਦਾਸ਼ਤ ਕਰਨ ਆਈ ਆ? ਮੈਂ ਤਾਂ ਤੇਰੇ ਮੂੰਹੋਂ ਸੱਚਾਈ ਕਢਵਾਉਣ ਦਾ ਇੰਤਜ਼ਾਰ ਕਰ ਰਹੀ ਸੀ। ਤੁਸੀਂ ਜਿਹੜੀ ਧੋਖੇਬਾਜ਼ੀ ਨਾਲ ਮੇਰੇ ਨਾਲ ਵਿਆਹ ਕੀਤਾ ਆ ਨਾ, ਉਹ ਮੈਨੂੰ ਪਤਾ ਲੱਗ ਗਿਆ ਆ। ਤੁਸੀਂ ਲੋਕ ਸੱਪ ਨਿਕਲੋਗੇ, ਇਹ ਮੈਂ ਸੋਚਿਆ ਵੀ ਨਹੀਂ ਸੀ। ਮੈਂ ਤਾਂ ਸੱਪਾਂ ਵਿੱਚ ਆ ਕੇ ਫਸ ਗਈ ਆ, ਜਿਹੜੇ ਮੈਨੂੰ ਡੰਗ ਮਾਰਨ ਨੂੰ ਤਿਆਰ ਬੈਠੇ ਆ। ਰੂਬੀ ਨੇ ਉੱਠ ਕੇ ਸੰਦੀਪ ਦੇ ਮੂੰਹ ਤੇ ਥੱਪੜ ਮਾਰ ਦਿੱਤਾ, ਤੂੰ ਸਾਨੂੰ ਸੱਪ ਕਿਹਾ ਆ? ਤੇਰੀ ਹਿੰਮਤ ਕਿਵੇਂ ਹੋਈ? ਗੁਰਮੀਤ ਕੌਰ ਨੇ ਤੁਰੰਤ ਰੂਬੀ ਦਾ ਹੱਥ ਫੜਿਆ ਤੇ ਬੋਲੀ, ਰੂਬੀ, ਤੂੰ ਪਾਗਲ ਹੋ ਗਈ ਆ, ਉਹ ਤੇਰੀ ਭਾਬੀ ਆ। ਸੰਦੀਪ ਜਿਹੜੀ ਆਪਣੀ ਗੱਲ ਤੇ ਹੱਥ ਰੱਖ ਕੇ ਖੜੀ ਸੀ, ਉਹਨੇ ਤੁਰੰਤ ਆਪਣੀ ਸੱਸ ਨੂੰ ਗੁੱਸੇ ਨਾਲ ਵੇਖਿਆ ਤੇ ਕਿਹਾ, ਬੜੀ ਵਧੀਆ ਮੱਖਣਬਾਜ਼ੀ ਕਰ ਲੈਨੀ ਆ ਤੂੰ। ਮੇਰੇ ਪਾਪਾ ਕੋਲੋਂ ਪੈਸੇ ਲੈਣ ਲਈ ਮੇਰੀ ਚਾਪਲੂਸੀ ਕਰਨ 'ਚ ਕੋਈ ਕਸਰ ਨਹੀਂ ਛੱਡੀ। ਕੁੜੀ ਮੇਰੇ ਤੇ ਤੀਰ ਚਲਾਉਂਦੀ ਰਹੀ ਤੇ ਮਾਂ ਤੀਰ ਕੱਢਦੀ ਰਹੀ। ਬੁੜੀਏ, ਇਹ ਡਰਾਮੇ ਮੇਰੇ ਸਾਹਮਣੇ ਕਰਨ ਦੀ ਕੋਈ ਲੋੜ ਨਹੀਂ ਤੈਨੂੰ। ਮੈਨੂੰ ਤੇਰੇ ਇਰਾਦੇ ਪਤਾ ਲੱਗ ਗਏ ਆ। ਮੇਰੇ ਕੋਲੋਂ ਪੈਸੇ ਵਸੂਲਣ ਲਈ ਰੂਬੀ ਨੂੰ ਵਾਰ-ਵਾਰ ਚੁੱਪ ਹੋਣ ਲਈ ਕਹਿੰਦੀ ਸੀ ਨਾ ਤੂੰ, ਜਦ ਕਿ ਜ਼ਹਿਰ ਉਗਲਣ ਵਿੱਚ ਤਾਂ ਮਾਂ ਵੀ ਧੀ ਤੋਂ ਘੱਟ ਨਹੀਂ ਆ। ਤੇ ਤੂੰ ਕਿਹੋ ਜਿਹਾ ਪਤੀ ਆ ਕਵਲ, ਮੈਂ ਸੋਚਿਆ ਵੀ ਨਹੀਂ ਸੀ ਕਿ ਤੂੰ ਵੀ ਇੰਨਾ ਲਾਲਚੀ ਨਿਕਲੇਗਾ।
ਤੁਹਾਡੀ ਸਾਜ਼ਿਸ਼ ਦੇ ਤਹਿਤ ਕਵਲ ਦਾ ਵਿਆਹ ਮੇਰੇ ਨਾਲ ਕੀਤਾ ਆ, ਤੇ ਹੁਣ ਮੈਂ ਤੁਹਾਡੇ ਨਾਲ ਕੀ ਕਰਦੀ ਆ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਰੂਬੀ, ਇਸ ਥੱਪੜ ਦਾ ਬਦਲਾ ਮੈਂ ਤੇਰੇ ਕੋਲੋਂ ਕਿਸ ਤਰ੍ਹਾਂ ਲੈਨੀ ਆ, ਹੁਣ ਤੂੰ ਵੇਖੀਂ। ਸੰਦੀਪ ਤੁਰੰਤ ਆਪਣੇ ਕਮਰੇ 'ਚ ਗਈ ਤੇ ਕਵਲ ਵੀ ਉਹਦੇ ਪਿੱਛੇ ਪਿੱਛੇ ਭੱਜ ਗਿਆ। ਤੇ ਪਿੱਛੋਂ ਗੁਰਮੀਤ ਕੌਰ ਰੂਬੀ ਨੂੰ ਕਹਿਣ ਲੱਗੀ, ਕੁੜੀਏ ਤੂੰ ਕੀ ਕੀਤਾ ਏ? ਮੈਂ ਸਮਝਾ ਲੈਂਦੀ ਉਹਨੂੰ, ਤੂੰ ਉਹਨੂੰ ਥੱਪੜ ਕਿਉਂ ਮਾਰਿਆ? ਤਾਂ ਰੂਬੀ ਨੇ ਅੱਖਾਂ ਕੱਢ ਕੇ ਕਿਹਾ, ਇਸ ਅਮੀਰਜ਼ਾਦੀ ਨੂੰ ਮੈਂ ਸਹਿਣ ਨਹੀਂ ਕਰ ਸਕਦੀ, ਤੁਸੀਂ ਸਹਿਣ ਕਰਨਾ ਆ ਤਾਂ ਕਰੋ। ਤਾਂ ਗੁਰਮੀਤ ਕੌਰ ਨੇ ਕਿਹਾ ਰੂਬੀ ਨੂੰ, ਅਸੀਂ ਤੇਰੇ ਲਈ ਹੀ ਸਹਿਣ ਕਰਦੇ ਸੀ, ਤੇਰੇ ਇਸ ਰੰਗ ਰੂਪ ਦਾ ਕਰਕੇ ਤੇਰਾ ਵਿਆਹ ਨਹੀਂ ਹੋ ਰਿਹਾ। ਕੀ ਤੂੰ ਸਾਰੀ ਉਮਰ ਸਾਡੀ ਹਿੱਕ ਤੇ ਬੈਠੀ ਰਹੇਂਗੀ? ਤਾਂ ਉਦੋਂ ਹੀ ਸੰਦੀਪ ਗੁੱਸੇ 'ਚ ਬਾਹਰ ਆਈ ਤੇ ਉਹਦੇ ਪਿੱਛੇ ਹੀ ਤੇਜ਼ ਕਦਮਾਂ ਨਾਲ ਚੱਲਦਾ ਹੋਇਆ ਕਵਲ ਵੀ ਆ ਗਿਆ। ਅਮੀਰਜ਼ਾਦੀ ਦੇ ਮੂੰਹ ਲੱਗਣ ਦੀ ਤੇਰੀ ਔਕਾਤ ਵੀ ਨਹੀਂ ਆ, ਸੁਣਿਆ? ਤੇ ਬੁੜੀਏ, ਜਿਹੇ ਜਿਹੀ ਕੁੜੀ ਤੂੰ ਜੰਮੀ ਆ ਨਾ, ਉਹ ਤੈਨੂੰ ਆਪਣੇ ਨਾਲ ਹੀ ਲੈ ਕੇ ਡੁੱਬੂਗੀ। ਜਾਣਦੀ ਆ ਕਿੱਥੇ ਲੈ ਕੇ ਜਾਊਗੀ ਤੈਨੂੰ? ਤਾਂ ਉਦੋਂ ਹੀ ਦਰਵਾਜ਼ਾ ਖੜਕ ਗਿਆ। ਕਵਲ ਹੈਰਾਨੀ ਨਾਲ ਸੰਦੀਪ ਵੱਲ ਵੇਖਣ ਲੱਗਾ ਤਾਂ ਗੁਰਮੀਤ ਕੌਰ ਨੇ ਕਿਹਾ, ਕਵਲ ਜਾ ਕੇ ਵੇਖ ਕੌਣ ਆਇਆ ਆ। ਪਰ ਕਵਲ ਤਾਂ ਪਹਿਲਾਂ ਹੀ ਜਾਣਦਾ ਸੀ ਕਿ ਦਰਵਾਜ਼ੇ ਤੇ ਕੌਣ ਆ। ਉਹ ਤਾਂ ਪਹਿਲਾਂ ਹੀ ਉੱਥੇ ਐਵੇਂ ਖੜਾ ਸੀ ਜਿਵੇਂ ਉਹਦੇ ਪੈਰ ਹੀ ਧਰਤੀ 'ਚ ਗੱਡੇ ਗਏ ਹੋਣ। ਤਾਂ ਰੂਬੀ ਨੇ ਗੁੱਸੇ 'ਚ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਸੰਦੀਪ ਦੇ ਮੰਮੀ ਪਾਪਾ ਪੁਲਿਸ ਦੇ ਨਾਲ ਖੜੇ ਸੀ। ਰੂਬੀ ਨੇ ਮੁੜ ਕੇ ਸੰਦੀਪ ਨੂੰ ਵੇਖਿਆ ਤੇ ਕਿਹਾ, ਵਿਖਾ ਦਿੱਤਾ ਨਾ ਤੂੰ ਆਪਣਾ ਰੰਗ? ਮਾਂ, ਮੈਂ ਪਹਿਲਾਂ ਹੀ ਤੈਨੂੰ ਕਿਹਾ ਸੀ ਕਿ ਇਹਦੇ ਰੰਗ ਢੰਗ ਚੰਗੇ ਨਹੀਂ ਆ। ਤਾਂ ਸੰਦੀਪ ਦੀ ਮਾਂ ਨੇ ਗੁੱਸੇ ਨਾਲ ਰੂਬੀ ਦੀ ਗੱਲ੍ਹ ਤੇ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ। ਰੰਗ ਢੰਗ ਤਾਂ ਤੇਰੇ ਚੰਗੇ ਨਹੀਂ ਆ, ਮੇਰੀ ਕੁੜੀ ਤਾਂ ਲੱਖ ਗੁਣਾ ਚੰਗੀ ਆ ਤੇਰੇ ਨਾਲੋਂ, ਜਿਹਨੇ ਹਜੇ ਤੱਕ ਤੈਨੂੰ ਤੇਰੇ ਥੱਪੜ ਦਾ ਜਵਾਬ ਨਹੀਂ ਦਿੱਤਾ ਸੀ। ਤਾਂ ਰੂਬੀ ਫਟੀਆਂ ਅੱਖਾਂ ਨਾਲ ਸੰਦੀਪ ਨੂੰ ਸੰਦੀਪ ਦੀ ਮਾਂ ਨੂੰ ਵੇਖਦੀ ਰਹਿ ਗਈ। ਸੰਦੀਪ ਦੀ ਮਾਂ ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਇਹਨਾਂ ਮਾਂ ਪੁੱਤ ਤੇ ਕੁੜੀ ਨੂੰ ਗ੍ਰਿਫਤਾਰ ਕਰ ਲਓ, ਇਹਨਾਂ ਨੇ ਪੈਸੇ ਹੜੱਪਣ ਦੇ ਇਰਾਦੇ ਨਾਲ ਮੇਰੀ ਕੁੜੀ ਦਾ ਵਿਆਹ ਆਪਣੇ ਮੁੰਡੇ ਨਾਲ ਕੀਤਾ ਆ ਤੇ ਇਸ ਕੁੜੀ ਨੇ ਮੇਰੀ ਧੀ ਉੱਤੇ ਹੱਥ ਚੁੱਕਿਆ ਆ। ਤਾਂ ਗੁਰਮੀਤ ਕੌਰ ਗਿੜਗੜਾਉਣ ਲੱਗੀ ਕਿ ਭੈਣ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਇਹਦੇ ਨਾਲ ਤਾਂ ਸਾਡੇ ਘਰ ਦੀ ਬਦਨਾਮੀ ਹੋ ਜਾਊਗੀ, ਬਹੂ ਨੂੰ ਤਾਂ ਗਲਤਫਹਿਮੀ ਹੋ ਗਈ ਆ। ਤਾਂ ਸੰਦੀਪ ਦੀ ਮਾਂ ਨੇ ਅੱਖਾਂ ਕੱਢਦੇ ਹੋਏ ਗੁੱਸੇ ਨਾਲ ਕਿਹਾ, ਗਲਤਫਹਿਮੀ ਤਾਂ ਤੁਹਾਨੂੰ ਹੋ ਗਈ ਸੀ, ਕਿ ਸੰਦੀਪ ਚੁੱਪ ਰਹੂਗੀ, ਤਾਂ ਉਦੋਂ ਹੀ ਸੰਦੀਪ ਬੋਲੀ, ਹੁਣ ਤੁਸੀਂ ਦੋਵੇਂ ਮਾਂ ਧੀ ਇਕੱਠੀਆਂ ਜੇਲ੍ਹ ਜਾਓ ਤੇ ਉੱਥੇ ਬਹਿ ਕੇ ਸਾਜ਼ਿਸ਼ਾਂ ਰਚਿਓ ਕਿ ਕਿਸ ਤਰ੍ਹਾਂ ਭਰਾ ਦਾ ਵਿਆਹ ਕਰਕੇ ਪੈਸੇ ਹੜੱਪਣੇ ਆ। ਤੁਸੀਂ ਮੈਨੂੰ ਸਮਝਿਆ ਕੀ ਸੀ ਕਿ ਮੈਂ ਕਦੀ ਕੁਝ ਨਹੀਂ ਬੋਲੂੰਗੀ? ਹੁਣ ਮੈਂ ਤੁਹਾਡੀ ਗਲਤਫਹਿਮੀ ਦੂਰ ਕਰ ਦਿੱਤੀ ਆ ਨਾ। ਸੰਦੀਪ ਨੇ ਸਾਰਿਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਉਹਨਾਂ ਨੂੰ ਲੈ ਕੇ ਚਲੀ ਗਈ। ਉਸ ਤੋਂ ਬਾਅਦ ਸੰਦੀਪ ਵੀ ਆਪਣੇ ਘਰ ਚਲੀ ਗਈ। ਕੰਵਲ ਨੇ ਵੀ ਮਾਫੀ ਮੰਗਣ ਦੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਸੰਦੀਪ ਮੰਨਣ ਨੂੰ ਤਿਆਰ ਹੀ ਨਹੀਂ ਸੀ, ਕਿਉਂਕਿ ਕੰਵਲ ਵੀ ਇਸ ਸਾਜ਼ਿਸ਼ ਦਾ ਹਿੱਸਾ ਸੀ। ਸਾਰਿਆਂ ਨੂੰ ਜੇਲ੍ਹ ਪਹੁੰਚਾ ਕੇ ਸੰਦੀਪ ਨੇ ਸਕੂਨ ਦਾ ਸਾਹ ਲਿਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।